ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਅੱਜ ਆਪਣੀ ਨਾ ਖੇਤ ਦੀ ਪਾਣੀ ਦੀ ਵਾਰੀ ਸੀ। ਚੱਲ ਮੈਂ ਕਿਹਾ ਨਾਲੇ ਪਾਣੀ ਲਾ ਲਈਏ ਤੇ ਨਾਲੇ ਨਾ ਰੱਬ ਇੰਨਾ ਮੀਂਹ ਪਾਈ ਜਾਂਦਾ, ਆਹ ਦੇਖ ਲਓ ਕਹੀ ਦੀ ਨੰਗੇ ਪਿੱਡੇ ਆ, ਮੀਂਹ ਪਈ ਜਾਂਦਾ ਉੱਤੇ ਤੇ ਬੁਰਾ ਹਾਲ ਆ, ਹੈਨਾ। ਤੇ ਵਫਾਦਾਰੀ ਦੀ ਗੱਲ ਦੱਸਦਾ ਮੈਂ, ਅਗਲਾ ਕਹਿੰਦਾ ਕੁੱਤੇ ਰੱਖ ਲੈਂਦਾ, ਆਹ ਦੇਖੋ ਨਾਲ ਤੁਰਿਆ ਫਿਰਦਾ ਤੇ ਪੂਰੇ 11 ਵੱਜ ਚੁੱਕੇ ਨੇ, ਹੈਂ, ਤੇ ਨਾਲ ਆ, ਵਫਾਦਾਰੀ ਇਹਦੀ ਆ। ਜਿਹੜੇ ਆ ਯਾਰਾਂ ਦੋਸਤੀ ਆ ਨਾ, ਉਹ ਗੱਲ ਵੱਖ ਆ, ਤੇ ਜਿਹੜੀ ਕੁੱਤੇ ਦੀ ਵਫਾਦਾਰੀ ਆ, ਆ ਨਾਲ ਆ ਦੇਖੋ ਸਾਥੀ ਨਾਲ ਨਾਲ ਰਹੂਗਾ, ਜਿੰਨਾ ਚਿਰ ਮੈਂ ਪਾਣੀ ਲਾਊਂਗਾ ਓਨਾ ਚਿਰ ਨਾਲ ਰਹੂ। ਰੱਬ ਉੱਤੇ ਮੀਂਹ ਵੀ ਪਈ ਜਾਂਦਾ ਹੈ ਤੇ ਗੱਜੀ ਜਾਂਦਾ, ਬੁਰਾ ਹਾਲ ਆ। ਤੇ ਮੈਨੂੰ ਇਹਦੀ ਵਫਾਦਾਰੀ ਮੈਨੂੰ ਬਾਹਲੀ ਚੰਗੀ ਲੱਗੀ, ਹਨਾ ਪੁੱਤ ਓਏ? ਨਾਲ ਹੀ ਫਿਰਦਾ ਮੇਰਾ ਪੁੱਤ। ਕਿਵੇਂ ਆ ਖੰਡ ਓਏ ਚੂਹੇ? ਚਲੋ ਠੀਕ ਹੈ ਜੀ, ਧੰਨਵਾਦ।